ਮੰਮੀ ਵੀ ਮਨਿੰਦਰ ਗੱਲ ਕਰ ਰਿਹਾ ਵੀ ਉਹ ਸੱਚਾਈ ਦੱਸਦਾ, ਸੱਚਾਈ ਦੀ ਗੱਲ ਕਰਨ ਨਹੀਂ ਦਿੰਦਾ ਉਹਨੂੰ, ਕੁੱਟ ਕੇ ਵੀ ਧੱਕੇ ਨਾਲ ਮਨਾਈ ਜਾਂਦੇ ਆ, ਉਹਨੂੰ ਧੱਕੇ ਨਾਲ ਕਹਿੰਦਾ
ਤੁਹਾਡਾ ਤੁਹਾਡਾ ਭਰਾ ਚਿੱਟਾ ਲਾਉਂਦਾ ਗਾ ਚਿੱਟਾ?
ਵੀ ਭਰਾ ਮੇਰਾ ਲਾਉਂਦਾ ਵੀ ਇੰਨਾ ਨਹੀਂ ਲਾਉਂਦਾ, ਤਾਂ ਕਰਕੇ ਮੁੰਡੇ ਸੀਗੇ ਨਾਲ, ਉਹਨਾਂ ਨੂੰ ਫੜਿਆ, ਉਹ ਮੁੰਡੇ ਕੋਲ ਦੂਜੇ ਕੋਲ ਨਿਕਲਿਆ, ਪਰ ਮੇਰੇ ਭਰਾ ਦੇ ਧੱਕੇ ਨਾਲ ਪਰਚਾ ਪਾਈ ਜਾਂਦੇ ਜੀ।
ਕਿੰਨਾ ਫੜਿਆ ਗਿਆ ਉਹਨਾਂ ਕੋਲ?
ਉਹਨਾਂ ਕੋਲ ਸੀਗਾ ਜੀ, ਇੱਕ ਬਿੱਟ ਸੀਗੀ।
ਇੱਕ ਮਿੰਟ ਸੀਗੀ। ਤੇ ਪੁਲਿਸ ਕੀ ਕਹਿੰਦਾ, ਕਿੰਨਾ ਕਹਿੰਦੀ ਆ?
ਹਾਂਜੀ ਜੀ। ਪੁਲਿਸ ਕਹਿੰਦੇ ਵੀ ਦਸ ਗ੍ਰਾਮ ਗਿਆਰਾਂ ਗ੍ਰਾਮ ਕਹਿੰਦੇ ਵੀ ਪਾਵਾਂਗੇ ਅਸੀਂ। ਉਹ ਧੱਕੇ ਨਾਲ ਹੀ ਪਰਚਾ।
ਹੁਣ ਤੁਸੀਂ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ?
ਅਸੀਂ ਸ- ਮੇਰਾ ਵੀ ਪਿਓ ਹੈ ਨੀ ਗਾ ਸਿਰ ਤੇ, ਵੀ ਅਸੀਂ ਐਂ ਕਹਿੰਦੇ ਵੀ ਮੇਰੇ ਭਰਾ ਨੂੰ ਛਡਵਾ ਦੇਣ, ਕਿਉਂਕਿ ਮੇਰਾ ਪਿਓ ਹੈ ਨੀ ਸਿਰ ਤੇ, ਅਸੀਂ ਪੈਸੇ ਕਿੱਥੋਂ ਕਰੀਏ।
ਅ, ਮੇਰਾ ਨਾਮ ਇੰਸਪੈਕਟਰ ਹਰਜੋਤ ਸਿੰਘ ਹੈ, ਮੁੱਖ ਅਫਸਰ ਥਾਣਾ ਸਿਵਲ ਲਾਈਨ ਬਠਿੰਡਾ। ਮਾਨਯੋਗ ਸੀਨੀਅਰ ਕਪਤਾਨ ਪੁਲਿਸ ਬਠਿੰਡਾ ਮੈਡਮ ਅਮਨੀਤ ਕੌਂਡਲ ਆਈਪੀਐਸ ਜਿਹਦੇ ਜਿਹੜੇ ਸਖਤ ਦਿਸ਼ਾ ਨਿਰਦੇਸ਼ ਹੈ ਵੀ ਜੋ ਪੰਜਾਬ ਸਰਕਾਰ ਵੱਲੋਂ ਮੁਹਿੰਮ ਯੁੱਧ ਨਸ਼ੇ ਵਿਰੁੱਧ ਚਲਾਈ ਗਈ ਹੈ, ਉਹਦੇ ਵਿੱਚ ਜਿਹੜਾ ਵੀ ਕੋਈ ਵੀ ਨਸ਼ਾ ਤਸਕਰੀ ਦਾ ਕੰਮ ਕਰ ਰਿਹਾ, ਉਹਦੇ ਖਿਲਾਫ ਜਿਹੜੀ ਸਖਤ ਤੋਂ ਸਖਤ ਜਿਹੜੀ ਹੈ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ। ਜਿਸ ਤਹਿਤ ਕੱਲ੍ਹ ਏਐਸਆਈ ਕੁਲਵਿੰਦਰ ਸਿੰਘ ਵੱਲੋਂ ਦੌਰਾਨੇ ਪੈਟਰੋਲਿੰਗ ਜਿਹੜਾ ਤਿੰਨ ਜਣੇ, ਅ, ਇੱਕ ਜਿਹੜਾ ਸੂਰਜ ਏਲੀਅਸ ਖੱਡਾ, ਰਕੇਸ਼ ਤੇ ਸਿਕੰਦਰ ਸਿੰਘ, ਤਿੰਨ ਜਣਿਆਂ ਨੂੰ ਜਿਹੜਾ ਐਪਰੀਹੈਂਡ ਕਰਕੇ ਉਹਨਾਂ ਪਾਸੋਂ ਜਿਹੜੀ ਬਰਾ- ਕਰੀਬ ਬਾਰਾਂ ਗ੍ਰਾਮ ਹੈਰੋਇਨ ਰਿਕਵਰ ਕੀਤੀ ਗਈ ਸੀ, ਜਿਸ ਤੇ ਮੁਕੱਦਮਾ ਨੰਬਰ ਇੱਕ ਸੌ ਉਨਤਾਲੀ ਥਾਣਾ ਸਿਵਲ ਲਾਈਨ ਦਾ ਰਜਿਸਟਰ ਕਰਕੇ ਉਹਦੀ ਜਿਹੜੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਤਿੰਨੋਂ ਗ੍ਰਿਫਤਾਰ ਹੈ ਜੀ?
ਹਾਂਜੀ, ਇਹ ਤਿੰਨੇ ਗ੍ਰਿਫਤਾਰ ਆ ਤੇ ਅੱਜ ਮਾਨਯੋਗ ਅਦਾਲਤ ਵਿੱਚ ਇਹਨਾਂ ਨੂੰ ਪੇਸ਼ ਕਰਕੇ ਇਹਨਾਂ ਦਾ ਦੋ ਦਿਨ ਦਾ ਅਸੀਂ ਰਿਮਾਂਡ ਹਾਸਲ ਕੀਤਾ ਹੈ, ਜਿਸ ਤੇ ਇਹਨਾਂ ਨੇ ਜਿਹੜਾ ਸਖਤੀ ਨਾਲ ਜਿਹੜੀ ਅੱਗੇ ਪੁੱਛਗਿੱਛ ਕਰਕੇ ਜੋ ਅੱਗੇ ਬੈਕਵਰਡ ਫਾਰਵਰਡ ਲਿੰਕ ਹੈ, ਕਿੱਥੋਂ ਇਹ ਅੱਗੇ ਲੈ ਕੇ ਆਉਂਦੇ ਸੀ, ਤੇ ਉਹਨਾਂ ਦੇ ਵੀ ਖਿਲਾਫ ਜਿਹੜੀ ਹੈ ਸਖਤ ਤੋਂ ਸਖਤ ਜਿਹੜੀ ਹੈ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਪਹਿਲਾਂ ਸਰ, ਪਹਿਲਾਂ ਵੀ ਇਹਨਾਂ ਤੇ ਕੋਈ ਨਸ਼ਾ ਤਸਕਰੀ ਮਾਮਲੇ ਦਰਜ ਹੈ?
ਹਾਂਜੀ, ਇਹ 'ਚੋਂ ਜਿਹੜਾ ਇੱਕ ਵਿਅਕਤੀ ਹੈਗਾ ਸੂਰਜ ਏਲੀਅਸ ਖੱਡਾ, ਉਹ ਤੇ ਜਿਹੜਾ ਪਹਿਲਾਂ ਚੋਰੀ ਦੇ ਤੇ ਐਨਡੀਪੀਐਸ ਦੇ ਤਿੰਨ ਮੁਕੱਦਮੇ ਪਹਿਲਾਂ ਦਰਜ ਹੈ, ਤੇ ਇਹ 'ਚ ਜਿਹੜਾ ਇੱਕ ਸਿਕੰਦਰ ਨਾਂ ਦਾ ਵਿਅਕਤੀ ਹੈ, ਉਹ ਜਿਹੜਾ ਹੈਗਾ ਗੁਰੂ ਹਰਸਹਾਏ ਦਾ ਜੋ ਇਹਦਾ ਪੁਰਾਣਾ ਐਡਰੈਸ ਹੈਗਾ ਤੇ ਜੋ ਆਧਾਰ ਕਾਰਡ ਤੇ ਇਹਦਾ ਗੁਰਚਰਨ ਸਿੰਘ ਐਡਰੈਸ ਆ, ਉਹ ਵੀ ਵੈਰੀਫਾਈ ਕਰ ਰਹੇ ਹਾਂ ਅਸੀਂ ਉੱਥੋਂ ਵੀ ਇਹ ਤੇ ਕਿੰਨੇ ਮੁਕੱਦਮੇ ਦਰਜ ਹੈ। ਤੇ ਜਿਹੜਾ ਰਕੇਸ਼ ਹੈ ਤੀਸਰਾ, ਤਿੰਨਾਂ ਤੇ ਜਿਹੜਾ ਹੈਗਾ ਵੱਖਰੀ ਵੱਖਰੀ ਜਿਹੜੀ ਹੈਗੀ ਹੈ ਪੜਤਾਲ ਕਰਕੇ ਤੇ ਡੂੰਘਾਈ ਨਾਲ ਤਫਤੀਸ਼ ਕਰਕੇ ਹੋਰ ਵੀ ਜੋ ਬਣਦੀਆਂ ਧਾਰਾਵਾਂ ਇਹਨਾਂ ਦੇ ਵਿੱਚ ਵਾਧਾ ਕੀਤਾ ਜਾਵੇ।
ਸਰ, ਜਿਹੜੇ ਸਿਕੰਦਰ ਸਿੰਘ ਦੇ ਪਰਿਵਾਰ ਵਾਲਿਆਂ ਨੇ ਲਾਇਆ ਦੋਸ਼ ਵੀ ਵੀ ਸਾਡੇ ਤੋਂ ਆਧਾਰ ਕਾਰਡ ਮੰਗਾਇਆ ਤੇ ਪੁਲਿਸ ਨੇ ਫਿਰ ਪਰਚਾ ਦਰਜ ਕਰਤਾ, ਇਹ ਕੀ ਪੂਰਾ ਮਾਮਲਾ ਹੈ ਜੀ?
ਇਹ ਜਦੋਂ ਵੀ ਕੋਈ ਵੀ ਮੁਕੱਦਮਾ ਦਰਜ ਹੁੰਦਾ ਹੈ, ਉਦੋਂ ਅ, ਮੁਕੱਦਮਾ ਦਰਜ ਕਰਕੇ ਜਿਹੜਾ ਹੈਗਾ ਮਾਨਯੋਗ ਅਦਾਲਤ ਵਿੱਚ ਜਿਹੜਾ ਹੈਗਾ ਵਿਅਕਤੀ ਨੂੰ ਚੌਵੀ ਘੰਟਿਆਂ ਦੇ ਅੰਦਰ ਪੇਸ਼ ਕੀਤਾ ਜਾਂਦਾ ਹੈ ਤੇ ਮਾਨਯੋਗ ਅਦਾਲਤ ਵਿੱਚ ਜੋ ਅਸੀਂ ਡਾਕੂਮੈਂਟ ਦਿੰਦੇ ਆ, ਉਹਨਾਂ ਨਾਲ ਆਧਾਰ ਕਾਰਡ ਲੱਗਦਾ। ਸੋ ਜਿਹੜਾ ਵੀ ਕੋਈ ਵੀ ਉਹਦੇ ਵਾਰਸ ਹੁੰਦੇ ਆ, ਉਹਨਾਂ ਨਾਲ ਤਾਲਮੇਲ ਕਰਕੇ ਉਹਨਾਂ ਦਾ ਆਧਾਰ ਕਾਰਡ ਮੰਗਵਾਇਆ ਜਾਂਦਾ ਇਸ 'ਚ।
ਜੀ।
ਤੇ ਜੋ ਇਹ ਮਾਮਲਾ ਹੈਗਾ, ਇਹਨਾਂ ਤੋਂ ਤਿੰਨਾਂ ਤੋਂ ਜਿਹੜਾ ਕੌਨਸ਼ੀਅਸ ਪੋਜੈਸ਼ਨ 'ਚ ਬਾਰਾਂ ਗ੍ਰਾਮ ਦੇ ਕਰੀਬ ਹੈਰੋਇਨ ਰਿਕਵਰ ਹੋਈ ਹੈ ਤੇ ਜੋ ਫੈਕਟਸ ਜਿਹੜਾ ਮੁਕੱਦਮਾ ਦਰਜ ਹੋਇਆ ਹੈ ਰਿਕਵਰੀ ਦੇ ਆਧਾਰ ਤੇ।
ਜੀ, ਤੇ ਸਰ ਇਹ ਫਿਰ ਤੁਸੀਂ ਜਿਹੜਾ ਸਿਕੰਦਰ ਦਾ, ਇਹਦਾ ਵੀ ਤੁਸੀਂ ਆਧਾਰ ਕਾਰਡ ਮੰਗਾਇਆ ਸੀ ਜੀ ਪਰਿਵਾਰ ਤੋਂ?
ਹਾਂਜੀ ਹਾਂਜੀ ਜਿਹੜਾ ਹੈਗਾ ਕਿਉਂਕਿ ਜਦੋਂ ਮਾਨਯੋਗ ਅਦਾਲਤ ਵਿੱਚ ਅਸੀਂ ਜਿਹੜਾ ਹੈਗਾ ਆਪਦੇ ਪੇਪਰ ਦਿੰਦੇ ਹਾਂ, ਨਾਲ ਉਹਨਾਂ ਦੇ ਜਿਹੜਾ ਕੋਈ ਵੀ ਪ੍ਰੂਫ ਹੈ ਉਹ ਨਾਲ ਲੱਗਦਾ, ਉਹ ਜਿਹੜਾ ਹੈ ਮਾਨਯੋਗ ਜਿਹੜਾ ਹੈਗਾ ਹਾਈ ਕੋਰਟ ਤੇ ਸੁਪਰੀਮ ਕੋਰਟ ਦੀਆਂ ਰੂਲਿੰਗਸ ਦੇ ਮੁਤਾਬਕ ਜਿਹੜਾ ਵੀ ਐਡਰੈਸ ਪ੍ਰੂਫ ਆ ਨਾਲ ਲਾਉਣਾ ਜ਼ਰੂਰੀ ਹੁੰਦਾ। ਸੋ ਜੋ ਵੀ ਇਹਨਾਂ ਦੇ ਵਾਰਸ ਜਿਨ੍ਹਾਂ ਨੂੰ ਇਹ ਕਹਿੰਦੇ ਇਤਲਾਹ ਦਿੰਦੇ ਆ ਗ੍ਰਿਫਤਾਰੀ ਬਾਰੇ, ਫਿਰ ਉਹਨਾਂ ਤੋਂ ਅਸੀਂ ਜੋ ਵੀ ਆਧਾਰ ਕਾਰਡ ਜੋ WhatsApp through ਜਾਂ ਉਹ ਜਿਹੜਾ ਫਿਜ਼ੀਕਲ ਤੌਰ ਤੇ ਸਾਨੂੰ ਆਧਾਰ ਕਾਰਡ ਜਿਹੜਾ ਦੇ ਕੇ, ਕਿਉਂਕਿ ਮਾਨਯੋਗ ਅਦਾਲਤ ਦੇ ਹੁਕਮ ਹੈ ਤੇ ਨਾਲ ਉਹ ਜਿਹੜਾ ਆਧਾਰ ਕਾਰਡ ਕੋਈ ਵੀ ਐਡਰੈਸ ਪ੍ਰੂਫ ਲਾਉਣਾ ਜ਼ਰੂਰੀ ਹੈ।
ਤੇ ਜਿਹੜਾ ਇਹ ਸਿਕੰਦਰ ਸਿੰਘ ਦਾ ਜਦੋਂ ਆਧਾਰ ਕਾਰਡ ਮੰਗਾਇਆ ਗਿਆ ਸੀ, ਨਾਮ ਗਲਤ ਸੀ ਜੀ?
ਹਾਂਜੀ,
ਜਿਹੜਾ ਸਿਕੰਦਰ ਸਿੰਘ ਦਾ ਆਧਾਰ ਕਾਰਡ ਮੰਗਾਇਆ ਗਿਆ, ਨਾਮ ਸਿਕੰਦਰ ਸਿੰਘ ਹੈ ਤੇ ਆਧਾਰ ਕਾਰਡ ਤੇ ਨਾਮ ਹੋਰ ਸੀ ਜੀ।
ਇਹਦੇ ਆਧਾਰ ਕਾਰਡ ਤੇ ਗੁਰਚਰਨ ਸਿੰਘ ਨਾਂ, ਇਹਨੇ ਆਪਦਾ ਨਾਂ ਸਾਨੂੰ ਪਹਿਲਾਂ ਸਿਕੰਦਰ ਸਿੰਘ ਦੱਸਿਆ। ਇਹਦੇ ਸੰਬੰਧੀ ਵੀ ਅਸੀਂ ਜਿਹੜੀ ਤਫਤੀਸ਼ ਡੂੰਘਾਈ ਨਾਲ ਕਰ ਰਹੇ ਹਾਂ ਤੇ ਜੋ ਇਹਦਾ ਪੁਰਾਣਾ ਐਡਰੈਸ ਆ ਉੱਥੋਂ ਵੀ ਵੈਰੀਫਾਈ ਕੀਤਾ ਜਾ ਰਿਹਾ ਇਸ ਸੰਬੰਧੀ।
ਵੀ ਪਰਿਵਾਰ ਵਾਲੇ ਬੇਬੁਨਿਆਦ ਤੇ ਦੋਸ਼ ਲਾ ਰਹੇ ਨੇ ਜੀ।
ਹਾਂਜੀ, ਜੋ ਫੈਕਟਸ ਦੇ ਤਿੰਨਾਂ ਦੇ ਪਹਿਲਾਂ ਇੱਕ 'ਚ ਜਿਹੜਾ ਇੱਕ ਵਿਅਕਤੀ ਹੈ ਸੂਰਜ, ਉਹਤੇ ਤਿੰਨ ਪਹਿਲਾਂ ਮੁਕੱਦਮੇ ਦਰਜ ਹੈ ਵੱਖ-ਵੱਖ ਚੋਰੀ ਦੇ ਤੇ ਐਨਡੀਪੀਐਸ ਦੇ।
ਅੱਗੇ ਵੀ ਇਸ ਤਰ੍ਹਾਂ ਚੱਲਦੇ ਰਹੂਗੀ ਜੀ?
ਹਾਂਜੀ ਹਾਂਜੀ ਜਿਹੜਾ ਸਾਡੇ ਮਾਨਯੋਗ ਸੀਨੀਅਰ ਕਪਤਾਨ ਪੁਲਿਸ ਦੀਆਂ ਜਿਹੜੀਆਂ ਲਗਾਤਾਰ ਜਿਹੜੀਆਂ ਸਾਨੂੰ ਡਾਇਰੈਕਸ਼ਨਸ ਹੈਗੀਆਂ, ਲਗਾਤਾਰ ਜਿਹੜੀ ਹੈਗੀ ਆ ਜੋ ਵੀ ਨਸ਼ਾ ਤਸਕਰੀ ਦਾ ਕੰਮ ਕਰ ਰਹੇ ਆ ਤੇ ਉਹਨਾਂ ਦੇ ਖਿਲਾਫ ਜਿਹੜਾ ਸਖਤੀ ਨਾਲ ਜਿਹੜੀ ਕਾਰਵਾਈ ਕਰਕੇ ਤੇ ਉਹਨਾਂ ਨੂੰ ਜੇਲ੍ਹਾਂ 'ਚ ਭੇਜਿਆ ਜਾਏ।